ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਇਹ ਪਿੰਡ ਸੁਰ ਸਿੰਘ ਅ, ਬਲਾਕ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਵਿਖੇ ਅ, ਬਾਬਾ ਬਿਧੀ ਚੰਦ ਖੇਡ ਸਟੇਡੀਅਮ ਪਿਛਲੇ ਇੱਕੀ ਸਾਲਾਂ ਤੋਂ ਜਿਹੜਾ ਆਪਣੇ ਮੁਕੰਮਲ ਹੋਣ ਦੀ ਰਾਹ ਜਿਹੜੀ ਉਹ ਵੇਖ ਰਿਹਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਅ, ਆਈਆਂ ਨੇ, ਉਹਨਾਂ ਨੇ ਪਰ ਥੋੜਾ ਬਹੁਤ ਕੰਮ ਕਰਵਾ ਕੇ ਕਿਸੇ ਨੇ ਵੀ, ਕਿਸੇ ਵੀ ਅਕਾਲੀ ਜਾਂ ਕਾਂਗਰਸ ਸਰਕਾਰ ਨੇ, ਅਕਾਲੀ ਭਾਜਪਾ ਜਾਂ ਕਾਂਗਰਸ ਸਰਕਾਰ ਨੇ ਇਸ ਨੂੰ ਮੁਕੰਮਲ ਕਰਨ ਵੱਲ ਜਿਹੜਾ ਪੂਰੀ ਕੋਈ ਗੰਭੀਰਤਾ ਨਹੀਂ ਵਿਖਾਈ ਅਤੇ ਇਹ ਅ, ਸਟੇਡੀਅਮ ਦਾ ਸਹੂਲਤਾਂ ਤੋਂ, ਕਈ ਸਹੂਲਤਾਂ ਤੋਂ ਅਜੇ ਵੀ ਵਾਂਝਾ ਹੈ, ਜਿਵੇਂ ਕਿ ਇੱਥੇ ਪਾਣੀ ਦਾ ਕੋਈ ਨਿਕਾਸ ਨਹੀਂ ਹੈ, ਨਾ ਹੀ ਇੱਥੇ ਕੋਈ ਬਿ- ਅ, ਬਿਜਲੀ ਦਾ ਪ੍ਰਬੰਧ ਹੈ, ਪਾਣੀ ਦਾ ਵੀ ਪ੍ਰਬੰਧ ਕੋਈ ਨਹੀਂ ਹੈ। ਜਦੋਂ ਮੀਂਹ ਪੈ ਜਾਂਦਾ ਹੈ ਤਾਂ ਇੱਥੇ ਕਈ ਕਈ ਦਿਨ ਜਿਹੜਾ ਉਹ ਪਾਣੀ ਜਿਹੜਾ ਇੱਥੇ ਖੜਿਆ ਰਹਿੰਦਾ ਹੈ, ਜਿਸ ਨਾਲ ਖਿਡਾਰੀਆਂ ਨੂੰ ਆਪਣੀ ਖੇਡ ਦਾ ਅਭਿਆਸ ਕਰਨ ਅਤੇ ਪ੍ਰੈਕਟਿਸ ਕਰਨ ਵਿੱਚ ਜਿਹੜੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਚਲੋ, ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਸ- ਸਥਾਨਕ ਅ, ਖਿਡਾਰੀਆਂ ਨਾਲ ਅਤੇ ਕੁਝ ਮੋਹਤਬਰਾਂ ਨਾਲ, ਜਿਹੜਾ ਕਿ ਅ, ਇਸ ਮੁਸ਼ਕਲ ਸੰਬੰਧੀ, ਖੇਡ ਸਟੇਡੀਅਮ ਦੀ ਆ ਰਹੀ ਮੁਸ਼ਕਲ ਸੰਬੰਧੀ ਆਪਣੇ ਵਿਚਾਰ ਰੱਖਣਗੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਹਾਂਜੀ ਬਲਦੇਵ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਖੇਡ ਸਟੇਡੀਅਮ ਅਸੀਂ ਵੇਖ ਰਹੇ ਹਾਂ ਕਿ ਬੜਾ ਖਿਡਾਰੀਆਂ ਦੇ ਵਿੱਚ ਬਹੁਤ ਉਤਸ਼ਾਹ ਹੈ, ਵੱਡੀ ਗਿਣਤੀ ਵਿੱਚ ਇੱਥੇ ਸਥਾਨਕ ਅ, ਪਿੰਡ ਸੁਰ ਸਿੰਘ ਦੇ ਮੁੰਡੇ ਵੀ, ਨੌਜਵਾਨ ਵੀ ਤੇ ਕਈ ਪਿੰਡਾਂ ਦੇ ਲੋਕ ਜਿਹੜੇ ਆਉਂਦੇ ਨੇ, ਜਿਹੜੇ ਕਿ ਇੱਥੇ ਆ ਕੇ ਵਰਜਿਸ਼ ਅਭਿਆਸ ਕਰਦੇ ਨੇ, ਪਰ ਇੱਥੇ ਸਹੂਲਤ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ। ਇੱਕ ਅ, ਖੇਡ ਗਰਾਊਂਡ ਵਾਲੀ ਜਾਂ ਸਟੇਡੀਅਮ ਵਾਲੀ ਕੋਈ ਅ, ਨਜ਼ਰ ਨਹੀਂ ਆ ਰਿਹਾ, ਕੋਈ ਵੀ ਜਿਹੜਾ ਪ- ਪੱਖ ਨਜ਼ਰ ਨਹੀਂ ਆ ਰਿਹਾ ਇਸ ਸੰਬੰਧੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੰਗਾ ਵਿਸ਼ਾ ਚੁਣਿਆ। ਕਹਿਣਾ ਤੇ ਉਹੀ ਆ ਵੀ ਤੁਸੀਂ ਵੇਖ ਰਹੇ ਜਿਸ ਤਰ੍ਹਾਂ ਵੀ ਸਟੇਡੀਅਮ ਤੇ ਘੱਟ ਜਾਪਦਾ, ਖੰਡਰ ਜ਼ਿਆਦਾ ਜਾਪਦਾ। ਤੇ ਅੱਜ ਤੋਂ ਕੋਈ ਦੋ ਤਿੰਨ ਸਾਲ ਪਹਿਲਾਂ ਆਪਾਂ ਇਸ ਸਟੇ ਇੱਥੇ ਗਰਾਊਂਡ ਤੇ ਨਿਗਾਹ ਮਾਰ ਕੇ ਤੇ ਇੱਥੇ ਬੜੇ ਰੋਡ ਰਾਡ ਹੁੰਦੇ ਸੀ ਤੇ ਕੋਈ ਨੌਜਵਾਨਾਂ ਨੇ ਉਦਮ ਕਰਕੇ ਤੇ ਮਿੱਟੀ ਮੁੱਟੀ ਪਵਾ ਕੇ ਐਨ I R ਦੀ ਸਹਾਇਤਾ ਨਾਲ ਤੇ ਕੁਛ ਹੱਦ ਤੱਕ ਉਹਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਅਜੇ ਵੀ ਤੁਸੀਂ ਵੇਖੋ ਰੋਡ ਬਹੁਤ ਜ਼ਿਆਦਾ, ਰੋਡ ਦੇ ਉੱਤੇ ਨਾ ਕੋਈ ਬੱਚਾ ਭੱਜ ਸਕਦਾ, ਨਾ ਕੋਈ ਚੰਗੀ ਤਰ੍ਹਾਂ ਦੌੜ ਸਕਦਾ। ਸਭ ਤੋਂ ਜੋ ਕਰਨਾ ਚਾਹੁੰਦਾ, ਮੈਂ ਵੀ ਥੋੜ੍ਹਾ ਜਿਹਾ ਖੇਡਾਂ ਨਾਲ ਰਿਲੇਟਡ ਲਿਆ, ਮੈਂ ਅਜੇ ਤੱਕ ਵੀ ਹੈਗਾ ਸ਼ਾਇਦ। ਤੇ ਇਹ ਆ ਵੀ ਤੁਸੀਂ ਵੇਖ ਰਹੇ ਜਿਸ ਤਰ੍ਹਾਂ ਚਾਰ ਚੁਫੇਰਾ ਟਰੈਕ ਬਣਨਾ ਚਾਹੀਦਾ ਬੜਾ ਸ਼ਾਨਦਾਰ, ਬੱਚ- ਦੌੜਨ ਵਾਸਤੇ ਚਾਰ ਸੌ ਮੀਟਰ ਦਾ ਹੋਵੇ। ਤੇ ਤੁਸੀਂ ਹਾਲਤ ਵੇਖ ਰਹੇ ਹੋ ਟਰੈਕ ਦੇ ਨਾਲ ਨਾਲ ਚਾਰ ਚਾਰ ਫੁੱਟ ਜਿਹੜੀ ਜ- ਪੌੜੀਆਂ ਦੇ ਨਾਲ ਜਗ੍ਹਾ ਨਾ, ਉੱਥੇ ਘਾਹ ਤੇ ਪਤਾ ਨਹੀਂ ਕੀ ਕੁਛ ਉੱਗਿਆ ਆ।
ਹਾਂਜੀ।
ਤੇ ਬਿਲਕੁਲ ਸਫਾਈ ਹੋਣੀ ਚਾਹੀਦੀ ਆ, ਜਿਹੜੀਆਂ ਪੌੜੀਆਂ ਬਣੀਆਂ ਜਾਂ ਹੋਰ ਕੋਈ ਸਟੇਡੀਅਮ ਬਣਿਆ ਉਹਦੀ ਸਫਾਈ ਹੋਣੀ ਚਾਹੀਦੀ ਆ, ਉਹਦੀ ਮੁਕੰਮਲ ਮੁਰੰਮਤ ਹੋਣੀ ਚਾਹੀਦੀ ਆ। ਤੇ ਆਹ ਜਿਹੜੀ ਗਰਾਊਂਡ ਹੈ ਤੇ ਮੇਰੀ ਇਹ ਮੰਗ ਆ ਵੀ ਇਹ ਤੇ ਕੁਦਰਤੀ ਮਿੱਟੀ ਪਾ ਕੇ ਚੰਗੀ ਜਿਹੜੀ ਉਪਜਾਊ ਹੋਵੇ, ਫੁੱਟ ਡੇਢ ਫੁੱਟ ਅੱਧਾ ਫੁੱਟ ਜਿੰਨੀ ਵੀ ਪੈ ਸਕਦੀ ਇਹਦਾ ਇੱਕ ਤੇ ਇੱਕ ਤਾਂ ਇਹਦਾ ਲੈਵਲ ਉੱਚਾ ਹੋ ਜਾਊਗਾ, ਪਾਣੀ ਦਾ ਨਿਕਾਸ ਸ- ਸੌਖਾ ਹੋ ਜਾਊਗਾ।
ਹਾਂਜੀ। ਹਾਂਜੀ।
ਇੱਕ ਉਹਦੇ ਕੁਦਰਤੀ ਘਾਹ ਉਗਾਇਆ ਜਾਵੇ। ਕੁਦਰਤੀ ਘਾਹ ਉਗਾਉਣ ਨਾਲ ਜਿਹੜੀ ਗਰਾਊਂਡ ਹੈ ਸੋਹਣੀ ਲੱਗੂਗੀ, ਫੁੱਟਬਾਲ ਬੱਚੇ ਖੇਡ ਸਕਦੇ, ਸੋਹਣਾ ਖੇਡ ਸਕਦੇ, ਅੰਦਰ ਫੁੱਟਬਾਲ ਦੀ ਗਰਾਊਂਡ ਹੋਵੇ ਬਾਹਰ ਟਰੈਕ ਹੋਵੇ ਚਾਰ ਸੌ ਮੀਟਰ ਦਾ ਭੱਜਣ ਨੂੰ, ਪੌੜੀਆਂ ਜਿਹੜੀਆਂ ਵਧੀਆ ਚੰਗੀਆਂ ਹੋਣ ਔਰ ਰੱਖ ਰਖਾਅ ਦਾ ਇੰਤਜ਼ਾਮ ਹੋਵੇ। ਜਿਹੜਾ ਜਿਹੜਾ ਕ੍ਰਿਕਟ ਦੀ ਗ- ਹੈਗੀ ਆ ਜਾਂ ਵੋਲੀ ਜਿੰਨਾ ਵਾਲੀਬਾਲ ਖੇਡਣਾ, ਕ੍ਰਿਕਟ ਖੇਡਣ, ਉਹਦੇ ਬਾਅਦ ਸਾਹਮਣੇ ਤੁਸੀਂ ਜਗ੍ਹਾ ਵੇਖਦੇ ਕਿੰਨੀ ਜਗ੍ਹਾ ਪਈ ਆ। ਜਗ੍ਹਾ ਦੀ ਕੋਈ ਘਾਟ ਨਹੀਂ, ਬਸ ਘਾਟ ਆ ਤੇ ਸਾਡੀ ਇੱਛਾ ਸ਼ਕਤੀ ਦੀ ਘਾਟ ਆ ਤੇ ਸਾਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ। ਜੇ ਮੈਂ ਮਾੜਾ ਜਿਹਾ ਥੋੜ੍ਹਾ ਜਿਹਾ ਪਿੰਡ ਦੀ ਆਮਦਨ ਵਾਲੇ ਝਾਤ ਲਾ ਲਾਂ ਤੇ ਮੇਰਾ ਖਿਆਲ ਵੀ ਪਿੰਡ ਦੀ ਚਾਲੀ ਪੰਜਾਹ ਕਿੱਲੇ ਪੰਚਾਇਤੀ ਜ਼ਮੀਨ ਤੇ ਹੋਊਗੀ ਤੇ ਉਹਨਾਂ ਦਾ ਘੱਟ ਤੋਂ ਘੱਟ ਵੀਹ ਲੱਖ ਠੇਕਾ ਆਉਂਦਾ। ਜੇ ਉਹ- ਜੇ ਉਹ ਨ- ਜੇ ਉਹ ਇਮਾਨਦਾਰੀ ਨਾਲ ਜਾਂ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਜੇ ਉਹਨਾਂ ਦੇ ਵਿੱਚੋਂ ਚਾਰ ਪੰਜ ਲੱਖ ਰੁਪਈਆ ਕੋਈ ਚੌਂਕੀਦਾਰ ਕੋਈ ਉਹਦੀ ਰੱਖ ਰਖਾਅ ਵਾਸਤੇ ਖਰਚ ਦੇਣਗੇ ਤੇ ਕੀ ਉਹਨਾਂ ਨੂੰ ਫਰਕ ਪੈਂਦਾ? ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਂਦਾ। ਹਾਂ, ਆਪਣੇ ਮਨੇ ਦੂਜਾ ਆਪਾਂ ਨੂੰ ਜਿਹੜਾ ਜਿਹੜਾ ਮੁਨਾਫਾ ਹੋਊਗਾ, ਉਹ ਮੁਨਾਫਾ ਇੱਦਾਂ ਹੋਊਗਾ, ਜਿਹੜੇ ਸਾਡੇ ਬੱਚੇ ਆ, ਚੰਗੀ ਕਾਰ ਹੋਵੇ ਚੜ੍ਹਨ ਨੂੰ, ਚੰਗਾ ਸਾਈਕਲ ਹੋਵੇ, ਚੰਗਾ ਮੋਟਰਸਾਈਕਲ ਹੋਵੇ, ਚੰਗਾ ਮਤਲਬ ਕੋਈ ਵੀ ਹੋਵੇ, ਚੰਗੀ ਦੁਕਾਨ ਹੋਵੇ, ਉਹ ਤੇ ਹਰ ਇੱਕ ਬੰਦਾ ਜਾਣ ਨੂੰ ਚਾਹਵਾਨ ਹੁੰਦਾ ਜਾਂ ਉਹਨੂੰ ਇਸਤੇਮਾਲ ਕਰਨ ਵਾਸਤੇ ਚਾਹ ਚਾਹ ਹੁੰਦਾ। ਜੇ ਗਰਾਊਂਡ ਸੋਹਣੀ ਹੋਵੇ, ਜਿਹੜਾ ਬੰਦਾ ਖੇਡ ਦੇ ਨਾਲ ਨਹੀਂ ਵੀ ਰਿਲੇਟਡ ਹੈਗਾ, ਉਹ ਵੀ ਗਰਾਊਂਡ ਛਾਲਾਂ ਮਾਰ ਮਾਰ ਭੱਜੂਗਾ, ਉਹ ਵੀ ਛਾਲਾਂ ਮਾਰ। ਪਰ ਹੁਣ ਤੇ ਤੁਸੀਂ ਵੇਖ ਲਓ ਵੀ ਮਜਬੂਰਨ ਖਾਤਰ ਬੱਚੇ ਆਉਂਦੇ ਆ, ਆਪਣੀ ਕੋਸ਼ਿਸ਼ ਕਰਦੇ ਆ, ਮਿਹਨਤ ਕਰਦੇ ਆ, ਪਰ ਇਹੋ ਜਿਹੇ ਗਰਾਊਂਡ ਵਧੀਆ ਬਣੀ ਹੋਵੇ, ਸੋਹਣੀ ਬਣੀ ਹੋਵੇ, ਚੰਗਾ ਰੱਖ ਰਖਾਅ ਹੋਵੇ, ਪਾਣੀ ਦਾ ਇੰਤਜ਼ਾਮ ਹੋਵੇ, ਸਫਾਈ ਹੋਵੇ। ਸਫਾਈ ਤੇ ਰੱਖ ਰਖਾਅ ਤਾਂ ਵੀ ਹੋ ਸਕਦਾ ਜੇ ਇੱਥੇ ਪੱਕੇ ਬੰਦੇ, ਇੱਕ ਦੋ ਬੰਦੇ ਚੌਂਕੀਦਾਰ ਤੇ ਸਫਾਈ ਜਿਹੜਾ ਉਹਦੇ ਮਿ- ਮਿਹਨਤ ਕਰਨ ਵਾਲਾ ਜਿਹੜਾ ਬੰਦਾ ਸਫਾਈ ਵਾਸਤੇ ਰੱਖਣ ਵਾਲਾ ਬੰਦਾ ਹੋਵੇ, ਉਹ ਹੋਵੇ, ਉਹਨਾਂ ਨੂੰ ਪ੍ਰੋਪਰ ਤਨਖਾਹ ਦਿੱਤੀ ਜਾਵੇ, ਯੋਗ ਤਨਖਾਹ ਦਿੱਤੀ ਜਾਵੇ, ਉਹ ਆਪਣੇ ਉਹ ਆਪਣੇ ਹਿਸਾਬ ਕਿਤਾਬ ਨਾਲ ਗਰਾਊਂਡ ਦੀ ਰੱਖ ਰਖਾਅ ਕਰਨ ਤੇ ਗਰਾਊਂਡ ਦੇ ਗਰਾਊਂਡ ਦੀ ਰੱਖ ਰਖਾਅ ਹੋਵੇ, ਗਰਾਊਂਡ ਨੂੰ ਚੰਗਾ ਬਣਾਇਆ ਜਾਵੇ, ਸਟੇਡੀਅਮ ਨੂੰ ਚੰਗਾ ਬਣਾਇਆ ਜਾਵੇ, ਸਟੇਡੀਅਮ ਵੇਖਣ ਨੂੰ ਸੋਹਣਾ ਲੱਗੇ, ਉਹਦੀ ਸੇਵਾ ਸੰਭਾਲ ਹੋਵੇ, ਤਾਂ ਹੀ ਬੱਚਿਆਂ ਦਾ ਸ਼ੌਂਕ ਜਾਗੂਗਾ ਤੇ ਤਾਂ ਜਿਹੜੇ ਜਿਹੜੇ ਸੱਜੇ ਸ- ਸਾਡੇ ਬੱਚੇ ਆ ਨਸ਼ਿਆਂ ਤੋਂ ਦੂਰ ਹੋਣਗੇ, ਹੋਰ ਇਲਤਾਂ ਮਿਲਤਾਂ ਦੂਰ ਹੋਣਗੇ, ਉਹ ਖੇਡਾਂ ਵਾਲੇ ਆਪੇ ਇੰਟਰਸਟਿੰਗ ਹੋਣਗੇ। ਮੈਂ ਤੇ ਇਹੋ ਇਹੋ ਮੰਗ ਹੈਗੀ ਆ। ਬਾਕੀ ਤੁਸੀਂ ਆਹ ਖਿਡਾਰੀ ਬੈਠੇ ਉਹਨਾਂ ਤੋਂ ਪੁੱਛ ਸਕਦੇ ਵੀ ਇਹਨਾਂ ਨੂੰ ਕੀ ਮੁਸ਼ਕਲ ਹੈ, ਕੀ ਨਹੀਂ ਹੈ। ਧੰਨਵਾਦ।
ਅ, ਇੱਥੇ ਅਸੀਂ ਇਹ ਅ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਸਰਦਾਰ ਬਲਦੇਵ ਸਿੰਘ ਅ, ਸੁਰ ਸਿੰਘ ਵਾਸੀ ਆਪਣੇ ਪੋਸਟ ਮਾਸਟਰ ਡਾਕਖਾਨੇ ਮਹਿਕਮੇ ਦੇ ਵਿੱਚ ਪੋਸਟ ਮਾਸਟਰ ਦੀ ਪੋਸਟ ਤੋਂ ਰਿਟਾਇਰ ਹੋਏ ਹਨ ਤੇ ਅ, ਅ, ਕਿੰਨੀ ਉਮਰ ਬਲਦੇਵ ਸਿੰਘ ਜੀ ਤੁਹਾਡੀ?
ਛਿਆਹਠ ਸਾਲ।
ਛਿਆਹਠ ਸਾਲ ਇਹਨਾਂ ਦੀ ਉਮਰ ਹੈ ਤੇ ਅਜੇ ਵੀ ਉਹ ਉਹਨਾਂ ਦੇ ਵਿੱਚ ਐਥਲੀਟ ਅ, ਅ, ਦੌੜ ਲਾਉਣ ਦਾ, ਐਥਲੀਟ ਹੋਣ ਦਾ ਉਹ ਅਜੇ ਵੀ ਉਹਨਾਂ ਨੂੰ ਪੂਰਾ ਚਾਅ ਹੈ। ਅਜੇ ਵੀ ਉਹ ਇਸ ਉਮਰ ਦੇ ਵਿੱਚ ਦੌੜ ਲਾਉਂਦੇ ਹਨ ਤੇ ਕਈ ਪ੍ਰਾਪਤੀਆਂ ਮਹਿਕਮੇ ਵੱਲੋਂ, ਖੇਡ ਆਪਣਾ ਪੋਸਟ ਵਿਭਾਗ ਵੱਲੋਂ ਕਈ ਪ੍ਰਾਪਤੀਆਂ ਜਿਹੜੀਆਂ ਉਹ ਆਪਣੇ ਨਾਂ ਕਰ ਚੁੱਕੇ ਹਨ। ਰਾਸ਼ਟਰੀ ਪੱਧਰ ਤੇ ਅਤੇ ਰਾਜ ਪੱਧਰ ਦੀਆਂ ਪ੍ਰਾਪਤੀਆਂ ਆਪਣੇ ਨਾਂ ਕਰ ਚੁੱਕੇ ਹਨ ਸਰਦਾਰ ਬਲਦੇਵ ਸਿੰਘ। ਤੇ ਸਰਦਾਰ ਬਲਦੇਵ ਸਿੰਘ ਜੀ, ਅਹ, ਤੁਸੀਂ ਅਹ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਇਹ ਅਲਾਮਤਾਂ ਨੌਜਵਾਨ ਪੀੜ੍ਹੀ ਨੂੰ ਚੰਬੜ ਗਈਆਂ, ਜਿਵੇਂ ਕਿ ਮ- ਅਹ, ਨਸ਼ਾ ਆ, ਨਸ਼ੇ ਤੋਂ ਬਾਅਦ ਇੱਕ ਆਪਾਂ ਮੋਬਾਈਲ ਵੇਖ ਲਈਏ, ਮੋਬਾਈਲ ਵੀ ਇੱਕ ਆਪਾਂ ਨਸ਼ਾ ਹੀ ਕਹਿ ਸਕਦੇ ਹਾਂ ਕਿ ਬੜੀ ਭੈੜੀ ਲਤ ਜਿਹੜੀ ਆ ਉਹ ਨੌਜਵਾਨ ਪੀੜ੍ਹੀ ਨੂੰ ਲੱਗ ਚੁੱਕੀ ਆ। ਜਿਹੜਾ ਸਮਾਂ ਉਹਨਾਂ ਨੂੰ ਗਰਾਊਂਡ ਦੇ ਵਿੱਚ, ਖੇਡ ਮੈਦਾਨ ਦੇ ਵਿੱਚ ਬਤੀਤ ਕਰਨਾ ਚਾਹੀਦਾ, ਉਹ ਸਮਾਂ ਉਹ ਮੋਬਾਈਲ ਤੇ ਬਤੀਤ ਕਰ ਰਿਹਾ, ਜਿਨ੍ਹਾਂ ਨਾਲ ਜਿਸ ਨਾਲ ਉਹਨਾਂ ਦਾ ਜਿੰਨਾ ਅ, ਵਿਕਾਸ ਹੋਣਾ ਚਾਹੀਦਾ ਹੈ, ਕੁਦਰਤੀ ਵਿਕਾਸ, ਉਹ ਨਹੀਂ ਹੋ ਰਿਹਾ ਅਤੇ ਉਹਨਾਂ ਦੀ ਮਾਨਸਿਕ ਸਿਹਤ ਉੱਤੇ ਇਸ ਚੀਜ਼ ਦਾ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਬਾਰੇ ਤਾਂ ਮੈਂ ਇਹੋ ਕਹਿਣਾ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮੋਬਾਈਲ ਬੜਾ ਇਸਤੇਮਾਲ ਕਰਦੇ, ਉਹਨਾਂ ਨੂੰ ਘੱਟ ਲੋੜ ਅਨੁਸਾਰ ਕਰਨਾ ਚਾਹੀਦਾ, ਪਰ ਉਹਨਾਂ ਦਾ ਕੋਈ ਜਾਂ ਫੈਸ਼ਨ ਗਿਣ ਲਓ ਜਾਂ ਸ਼ੌਂਕ ਵੇਖ ਲਓ। ਮੈਂ ਵੇਖ ਲਓ ਆ ਮੇਰੇ ਕੋਲ ਛੋਟਾ ਮੋਬਾਈਲ ਹੀ ਆ, ਮੈਂ ਚਾਲੀ ਸਾਲ ਗੌਰਮੈਂਟ ਦੀ ਨੌਕਰੀ ਵੀ ਕੀਤੀ ਆ ਤੇ ਮੈਨੂੰ ਪੈਨਸ਼ਨ ਵੀ ਮਿਲਦੀ। ਮੈਂ ਤੁਹਾਨੂੰ ਕਿਸੇ ਨੂੰ ਪਤਾ ਹੋ, ਕਿਸੇ ਨੂੰ ਨਹੀਂ ਪਤਾ ਵਾ, ਮੈਂ ਪੰਜਾਬ ਪੋਸਟਲ ਐਥਲੈਟਿਕਸ ਟੀਮ ਦਾ ਦਸ ਸਾਲ ਕੈਪਟਨ ਰਿਹਾ ਤੇ ਦਸ ਸਾਲ ਦੇ ਵਿੱਚੋਂ ਮੈਂ ਅੱਠ ਮੈਡਲ ਜਿੱਤੇ ਆ, ਛੇ ਮੈਡਲ ਮੇਰੇ ਗੋਲਡ ਆ, ਦੋ ਮੈਡਲ ਮੇਰੇ ਸਿਲਵਰ ਆ।
ਹਾਂਜੀ।
ਪੰਜ ਹਜ਼ਾਰ ਮੀਟਰ, ਦਸ ਹਜ਼ਾਰ ਮੀਟਰ ਤੇ ਪੰਦਰਾਂ ਹਜ਼ਾਰ ਮੀਟਰ ਮੇਰਾ ਰਿਕਾਰਡ ਹੈਗਾ। ਅਜੇ ਤੱਕ ਪੰਜਾਹ ਸਾਲ ਦੇ ਮੇਰਾ ਰਿਕਾਰਡ ਨਹੀਂ ਕੋਈ ਤੋੜ ਸਕਿਆ। ਤੇ ਉਹ ਆਹ ਵੇਖ ਲਓ, ਮੈਂ ਛੋਟਾ ਮੋਬਾਈਲ ਇਸਤੇਮਾਲ ਕਰਦਾ, ਮੇਰਾ ਵੀ ਗੁਜ਼ਾਰਾ, ਹਾਂ ਵੱਡਾ ਵੀ ਰੱਖਿਆ, ਪਰ ਕਿਤੇ ਕਿਤੇ ਥੋੜਾ ਬੜਾ ਕਰ ਲਈਦਾ ਇਸਤੇਮਾਲ। ਇਹ ਨਹੀਂ ਵੀ ਤੁਸੀਂ ਮੋਬਾਈਲ, ਹਾਂ ਮੈਂ ਨਾ ਵੀ ਵਰਤੋ, ਬੱਚਿਆਂ ਨੂੰ ਕਹਿੰਦਾ ਜਾਂ ਛੋਟੇ ਸਾਡੇ ਵੀਰ ਵਰਤੋ, ਪਰ ਇਹ ਥੋੜਾ ਵੀ ਤੁਸੀਂ ਸਵੇਰੇ ਦੌੜ ਲਾਉਣ ਡੇ। ਮੈਂ ਵੇਖਿਆ ਸੜਕ ਤੇ ਬੱਚੇ ਦੌੜ ਲਾਉਣ ਡੇ, ਉਹਨਾਂ ਸਾਡੀਆਂ ਇੱਥੇ ਦੌੜ ਲਾਉਣ, ਉਹਨਾਂ ਕੰਨ ਨੂੰ ਲਾਇਆ ਹੁੰਦਾ।
ਹਾਂਜੀ।
ਉਹ ਜਿਹੜੀ ਜਿਹੜੀ ਤੁਹਾਡੀ ਉਹ ਜਿਹੜੀ ਤੁਹਾਡੀ ਸੋਚ ਆ ਨਾ, ਉਹ ਤੁਹਾਡੀ ਮੋਬਾਈਲ ਦੇ ਵਿੱਚ ਹੈਗੀ ਆ, ਨਾ ਕਿ ਤੁਹਾਡੀ ਉਹ ਖੇਡ ਦੀ ਜਿਹੜੀ ਭਾਵਨਾ ਉਹਦੇ ਵਿੱਚ ਹੈਗੀ ਆ। ਪਿੱਛੇ ਜੇ ਮੈਂ ਪੜ੍ਹਿਆ, ਓਲੰਪਿਕ ਗੇਮਾਂ ਹੋਈਆਂ ਸੀ, ਪੀਵੀ ਸਿੱਧੂ ਦਾ ਤੁਸੀਂ ਨਾਂ ਸੁਣਿਆ ਹੋਊਗਾ, ਬੈਡਮਿੰਟਨ ਦੀ ਖਿਡਾਰਨ ਆ।
ਹਾਂਜੀ।
ਉਸ ਦਾ ਕੋਚ ਗੋਪੀ ਚੰਦ ਸੀ। ਅੱਜ ਤੋਂ ਚਾਰ ਸਾਲ ਪਹਿਲਾਂ ਦੀ ਗੱਲ ਆ, ਉਹਨੇ ਉਸ ਨੂੰ ਤਿੰਨ ਮਹੀਨੇ ਮੋਬਾਈਲ ਫੋਨ ਕੀ ਕੀ ਉਹਨੇ ਫੋਨ ਵਰਤਣ ਦੀ ਆਗਿਆ ਨਹੀਂ ਦਿੱਤੀ।
ਅੱਛਾ।
ਜੇ ਉਹ ਘਰ ਦੀ ਘਰ ਦੇ ਮਾਪਿਆਂ ਨਾਲ ਗੱਲ ਕਰਾਉਂਦਾ ਸੀ, ਆਪਣੇ ਫੋਨ ਤੋਂ ਕਰਾਉਂਦਾ ਸੀ। ਤਿੰਨ ਮਹੀਨੇ ਤੱਕ ਉਹਨੇ ਮੋਬਾਈਲ ਦਾ ਨਾਂ ਨਹੀਂ ਵਰਤਣਾ ਦੂਰ ਆ, ਨਾਂ ਨਾਂ ਲੈਣ ਨਹੀਂ ਦਿੱਤਾ। ਤੇ ਉਹ ਪੀਵੀ ਸਿੱਧੂ ਓਲੰਪਿਕ ਦੇ ਵਿੱਚ ਉਹ ਸੈਕਿੰਡ, ਬਹੁਤ ਘੱਟ ਬੱਚੇ ਜਾਣਦੇ ਹੋਣਗੇ, ਉਹ ਸੈਕਿੰਡ ਪੋਜੀਸ਼ਨ ਆਈ ਸੀ। ਅੱਜ ਕੱਲ੍ਹ ਉਸ ਉਹਨੂੰ ਸੀਆਰਪੀ ਵਿੱਚ ਨੌਕਰੀ ਮਿਲੀ ਆ, ਸੀਓ ਕਮਾਂਡਰ ਕਮਾਂਡਰ ਦੀ ਨੌਕਰੀ ਕਰ ਰਹੀ ਪੀਵੀ ਸਿੱਧੂ ਨੂੰ। ਤੇ ਸਿਰਫ ਕਿਉਂ ਦਾ ਕਾਰਨ ਵੀ ਮੋਬਾਈਲ ਉਹਨੇ ਨਹੀਂ ਇਸਤੇਮਾਲ ਕੀਤਾ। ਜੇ ਤੁਸੀਂ ਮੋਬਾਈਲ ਇਸਤੇਮਾਲ ਕਰਦੇ, ਜੇ ਦੌੜਦੇ ਜਾਂ ਤੁਹਾ- ਤੁਹਾਡਾ ਜਿਹੜਾ ਦਿਮਾਗ ਹੈ ਨਾ, ਉਹ ਮੋਬਾਈਲ ਦੇ ਵਿੱਚ ਆ, ਨਾ ਕਿ ਤੁਹਾਡਾ ਦਿਮਾਗ ਜਿਹੜਾ ਖੇਡ ਦੇ ਵਿੱਚ ਹੈਗਾ। ਇਸ ਕਰਕੇ ਮੇਰੀ ਜ਼ਰੂਰ ਮੇਰੀ ਬੱਚਿਆਂ ਨੂੰ ਵੀ ਇਹ ਲਿਆ ਇਸਤੇਮਾਲ ਕਰੋ, ਪਰ ਜਦੋਂ ਤੁਸੀਂ ਗਰਾਊਂਡ ਉਦੋਂ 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 ਤੁਸੀਂ ਮੋਬਾਈਲ 'ਚ ਸਭ ਕੁਝ ਭੁੱਲ ਜਾਓ ਉਦੋਂ।
ਇਹ ਅ, ਹਾਂਜੀ, ਤੁਸੀਂ ਅ, ਰੋਜ਼ ਆਉਂਦੇ ਜੇ ਅਭਿਆਸ ਕਰਨ ਆਪਣਾ ਇੱਥੇ? ਕੀ ਨਾਂ ਕੀ ਹੈ ਤੁਹਾਡਾ?
ਅਰਸ਼ਪ੍ਰੀਤ ਸਿੰਘ।
ਅੱਛਾ ਅਰਸ਼ਪ੍ਰੀਤ, ਅ, ਕੀ ਕਹਿਣਾ ਚਾਹੋਗੇ, ਤੁਹਾਨੂੰ ਇੱਥੇ ਕੀ ਮੁਸ਼ਕਲ ਆਉਂਦੀ ਹੈ ਜਦੋਂ ਤੁਸੀਂ ਇੱਥੇ ਪ੍ਰੈਕਟਿਸ ਕਰਦੇ ਜੇ ਜਾਂ ਇੱਥੇ ਆਪਣਾ ਖੇਡਣ ਆਉਂਦੇ ਜੇ?
ਮੁਸ਼ਕਲ ਇੱਕ ਜੀ ਟਰੈਕ ਦੀ ਮੁਸ਼ਕਲ ਬਹੁਤ ਹੈ ਜੀ। ਟਰੈਕ ਬਹੁਤ ਉੱਚਾ ਨੀਵਾਂ ਵਾ, ਰਨਿੰਗ ਨਹੀਂ ਹੁੰਦੀ।
ਅੱਛਾ।
ਠੀਕ ਹੈ ਜੀ, ਜਦੋਂ ਤੇਜ਼ ਦੌੜਦੇ ਆ ਬੱਚੇ ਤੇ ਉੱਚਾ ਨੀਵਾਂ ਟਰੈਕ ਹੋਣ ਦੇ ਕਾਰਨ ਡਿੱਗਣ ਪਈਦਾ, ਇਸ ਕਰਕੇ ਬੱਚਿਆਂ ਨੂੰ ਰਨਿੰਗ ਨਹੀਂ ਲੱਗਦੀ। ਇੱਕ ਫੁੱਟਬਾਲ ਦੇ ਤੁਸੀਂ ਗਰਾਊਂਡ ਦੇਖ ਹੀ ਸਕਦੇ ਹੋ ਕਿੰਨੇ ਟਿੱਬੇ ਹੈਗੇ ਆ ਜੀ, ਇਹ ਵੀ ਨਹੀਂ ਤੇਜ਼ ਖੇਡਿਆ ਜਾਂਦਾ ਜੀ।
ਇਹ ਅ, ਅੱਛਾ, ਟੋਏ ਟਿੱਬੇ ਆ, ਉਹਦੇ ਨਾਲ ਫਿਰ ਤੇ ਖਿਡਾਰੀਆਂ ਨੂੰ ਕਈਆਂ ਨੂੰ ਸੱਟਾਂ ਵੀ ਲੱਗਦੀਆਂ ਹੋਣਗੀਆਂ।
ਲੱਗੀ ਲੱਗਦੀਆਂ ਜੀ, ਲੱਗਦੀਆਂ ਆ। ਬੱਚੇ ਦੇ ਇੱਕ ਦਿਨ ਸਿਰ 'ਤੇ ਸੱਟ ਲੱਗ ਗਈ ਜੀ ਡਿੱਗ ਕੇ। ਹਾਂਜੀ, ਬਹੁਤ ਮੁਸ਼ਕਲ ਆਉਂਦੀ ਆ। ਇੱਕ ਪਾਣੀ ਦੀ ਬਹੁਤ ਮੁਸ਼ਕਲ ਆ ਜੀ, ਬੱਚਿਆਂ ਨੂੰ ਪਾਣੀ ਦੀ ਵੀ ਲੋੜ ਹੁੰਦੀ ਹੈ ਖੇਡ ਤੋਂ ਬਾਅਦ ਆ, ਬਹੁਤ ਮੁਸ਼ਕਲ।
ਪੀਣ ਦੇ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਆ?
ਕੋਈ ਪ੍ਰਬੰਧ ਨਹੀਂ ਹੈ, ਕੋਈ ਪ੍ਰਬੰਧ ਨਹੀਂ ਹੈ। ਇੱਧਰ ਅੱਡੇ ਤੋਂ ਭਰ ਕੇ ਲਿਆਉਣਾ ਪੈਂਦਾ ਪਾਣੀ ਪੀਣ ਵਾਸਤੇ ਬੱਚਿਆਂ ਵਾਸਤੇ। ਹਾਂਜੀ।
ਹਾਂਜੀ, ਤੁਸੀਂ ਆਪਣਾ ਨਾਮ ਦੱਸਿਓ।
ਕੀਰਤ ਸਿੰਘ।
ਅ, ਕੀਰਤ, ਅ, ਕੀ ਕਿਹੜੀ ਖੇਡ ਖੇਡਦੇ ਹੋ ਤੁਸੀਂ?
Football sir.
Football ਖੇਡਦੇ ਹੋ ਤੇ ਅ, ਕਿਸ ਤਰ੍ਹਾਂ ਦੀ ਅ, ਸਟੇਡੀਅਮ ਜਿਹੜਾ ਉਹ ਅ, ਪੂਰੀ ਤਰ੍ਹਾਂ ਇਹਦੀ ਮੁਕੰਮਲ ਉਸਾਰੀ ਨਹੀਂ ਗੀ, ਕਈ ਕਮਜ਼ੋ ਇਹਦੇ ਵਿੱਚ ਹੈਗੀਆਂ ਖਾਮੀਆਂ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਹੋਣਾ ਤਾਂ ਸਰ ਚਾਹੀਦਾ ਸਰ ਸਾਰਾ ਕੰਮ ਗਰਾਊਂਡ ਦਾ, ਜਿੱਦਾਂ ਵੀਰ ਹੋਣਾਂ ਦੱਸਿਆ ਵੀ ਪਾਣੀ ਦਾ ਵੀ ਪ੍ਰਬੰਧ ਨਹੀਂ ਹੈਗਾ ਤੇ ਪਾਣੀ ਦਾ ਵੀ ਪ੍ਰਬੰਧ ਨਹੀਂ ਹੈਗਾ ਤੇ ਸਰ ਲਾਈਟਾਂ ਵੀ ਸਰ ਲਾਤੀਆਂ, ਗਲੀਆਂ ਵਾਲੀਆਂ ਲਾਤੀਆਂ ਜਿਹੜੀਆਂ ਗਲੀਆਂ 'ਚ ਹੁੰਦੀਆਂ, ਉਹ ਸਰ ਸਟੇਡੀਅਮ ਵਾਲੀ ਕੋਈ ਲਾਈਟ ਨਹੀਂ ਲੱਗੀ ਇੱਥੇ।
ਅੱਛਾ। ਅੱਛਾ।
ਹਾਂਜੀ।
ਜਦੋਂ ਥੋੜਾ ਜਿਹਾ ਹਨੇਰਾ ਹੋ ਜਾਂਦਾ ਫਿਰ ਉਹ ਫਿਰ ਮੁਸ਼ਕਲ।
ਹਾਂਜੀ ਹਾਂਜੀ, ਫਿਰ ਸਰ ਦਿਖਣਾ ਸਰ, ਬਾਲ ਹੀ ਬੰਦ ਦਿਖਣੀ ਹੋ ਜਾਂਦੀ।
ਅੱਛਾ।
ਹਾਂਜੀ, ਵੱਧ ਤੋਂ ਵੱਧ ਘੰਟਾ ਦੋ ਘੰਟਾ ਗੇਮ ਲੱਗਦੀ ਸਰ।
ਠੀਕ।
ਹਾਂਜੀ।
ਤੇ ਪ- ਇਹ ਪਤਾ ਲੱਗਾ, ਕੁਝ ਖਿਡਾਰੀਆਂ ਨੇ ਅ, ਦੱਸਿਆ ਹੈ ਅ, ਸਾਨੂੰ ਕਿ ਇੱਥੇ ਜਦੋਂ ਅ, ਮੀਂਹ ਪੈ ਜਾਂਦਾ ਹੈ ਤੇ ਪਾਣੀ ਬੜਾ ਖਲੋ ਜਾਂਦਾ ਹੈ, ਉਦੋਂ ਫਿਰ ਤੁਹਾਡੇ ਅ, ਅਭਿਆਸ ਦੇ ਵਿੱਚ ਫਿਰ ਰੁਕਾਵਟ ਖੜੀ ਹੋ ਜਾਂਦੀ ਹੋਣੀ ਹੈ।
ਹਾਂਜੀ ਸਰ, ਮਹੀਨਾ ਮਹੀਨਾ ਤੇ ਸਰ ਪਾਣੀ ਨਹੀਂ ਸਰ ਸੁੱਕਦਾ, ਜਦੋਂ ਜ਼ਿਆਦਾ ਸਾਉਣ ਦੇ ਮਹੀਨਾ ਦਾ ਸਰ ਜਦੋਂ ਪੈਂਦਾ ਮੀਂਹ ਉਦੋਂ।
ਪਾਣੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਰ, ਆ ਪਹਿਲੀ ਪੌੜੀ ਤੱਕ ਸਰ ਪਾਣੀ ਪੂਰਾ ਭਰ ਜਾਂਦਾ। ਹਾਂਜੀ।
ਬਿਲਕੁਲ, ਫਿਰ ਉਹ ਤੁਹਾਡੇ ਵਾਸਤੇ ਫਿਰ ਉਹ ਤੁਹਾਡੇ ਅਭਿਆਸ ਦੇ ਵਿੱਚ ਬੜੀ ਵੱਡੀ ਰੁਕਾਵਟ ਪੈ ਜਾਂਦੀ ਹੋਣੀ ਹੈ।
ਸਰ, ਦੋ ਦੋ ਮਹੀਨਾ ਮਹੀਨਾ ਦੇ ਤੁਹਾਨੂੰ ਦੱਸ ਹੀ ਦਿੱਤਾ ਵੀ ਨਹੀਂ ਪਾਣੀ ਜਾਂਦਾ ਕਿਤੇ। ਹਾਂਜੀ।
ਠੀਕ ਹੈ, ਧੰਨਵਾਦ। ਸੋ ਅ, ਅਸੀਂ ਅੱਜ ਗੱਲ ਕਰ ਰਹੇ ਸੀ ਖੇਡ ਬਾਬਾ ਬਿਧੀ ਚੰਦ ਖੇਡ ਸਟੇਡੀਅਮ, ਜੋ ਕਿ ਦੋ ਹਜ਼ਾਰ ਸਨ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਇਹਦੀ ਉਸਾਰੀ ਸ਼ੁਰੂ ਕੀਤੀ ਗਈ ਸੀ ਕੈਪਟਨ ਸਰਕਾਰ ਵੇਲੇ। ਇੱਕੀ ਸਾਲ ਹੋ ਗਏ ਆ, ਇਸ ਇਹ ਸਟੇਡੀਅਮ ਜਿਹੜਾ ਆ ਅ, ਮੁਕੰਮਲ ਹੋਣ ਦੀ ਰਾਹ ਜਿਹੜੀ ਆ ਉਹ ਵੇਖ ਰਿਹਾ ਆ। ਨਾ ਇੱਥੇ ਕੋਈ ਚਾਰ ਦੀਵਾਰੀ ਦਾ ਪ੍ਰਬੰਧ ਹੈ, ਨਾ ਇੱਥੇ ਕੋਈ ਬਿਜਲੀ ਦਾ ਪ੍ਰਬੰਧ ਹੈ, ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਖਿਡਾਰੀਆਂ ਦਾ ਕਹਿਣਾ ਹੈ ਕਿ ਇੱਕ ਇੱਕ ਮਹੀਨਾ ਜਿਹੜਾ ਇੱਥੇ ਪਾਣੀ ਜਿਹੜਾ ਜਦੋਂ ਬਹੁਤ ਜ਼ਿਆਦਾ ਅ, ਬਾਰਿਸ਼ ਆਉਂਦੀ ਆ, ਮੀਂਹ ਦੇ ਦਿਨਾਂ ਵਿੱਚ ਪਾਣੀ ਇੱਥੇ ਖੜਾ ਰਹਿੰਦਾ ਆ, ਜਿਸ ਨਾਲ ਇੱਕ ਇੱਕ ਮਹੀਨਾ ਉਹ ਖੇਡਣ ਤੋਂ ਜਿਹੜਾ ਉਹ ਵਾਂਝੇ ਰਹਿੰਦੇ ਆ ਤੇ ਉਹਨਾਂ ਦੀ ਪ੍ਰੈਕਟਿਸ ਦੇ ਵਿੱਚ, ਅਭਿਆਸ ਦੇ ਵਿੱਚ ਬਹੁਤ ਵੱਡੀ ਰੁਕਾਵਟ ਪੈਂਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਇਹ ਹੁਣ ਐਲਾਨ ਅ, ਅ, ਥੋੜ੍ਹੇ ਦਿਨ ਹੋ ਗਿਆ ਐਲਾਨ ਕੀਤਾ ਹੈ ਕਿ ਹਰੇਕ ਪਿੰਡ ਦੇ ਵਿੱਚ ਇੱਕ ਗਰਾਊਂਡ ਬਣਾਈ ਜਾਊਗੀ। ਇਹ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਹੀ ਹਿੱਸਾ ਹੈ ਕਿ ਜਿਹੜੀਆਂ ਗਰਾਊਂਡਾਂ ਹਰੇਕ ਪਿੰਡ ਦੇ ਵਿੱਚ ਜਿਹੜੀ ਇੱਕ ਗਰਾਊਂਡ ਬਣਾਈ ਜਾਊਗੀ। ਸੋ ਅ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹਦੇ ਵਿੱਚ ਆਪਣੀ ਕਾਰਵਾਈ ਅ, ਲਗਾਤਾਰ ਜਾਰੀ ਰੱਖੇ, ਨਸ਼ਾ ਤਸਕਰਾਂ ਨੂੰ ਜਿਹੜਾ ਉਹ ਅ, ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ। ਪਰ ਨਾਲ ਹੀ ਸਰਕਾਰ ਨੂੰ ਇਹ ਜ਼ਰੂਰੀ ਇਹ, ਅ, ਇਹ ਇੱਕ ਅ, ਅ, ਕਦਮ ਚੁੱਕਣਾ ਚਾਹੀਦਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਉਸਾਰੀ ਅਧੀਨ ਨੇ, ਉਹਨਾਂ ਨੂੰ ਉਹਨਾਂ ਦੀ ਉਸਾਰੀ ਮੁਕੰਮਲ ਕੀਤੀ ਜਾਵੇ। ਜਿਸ ਤਰ੍ਹਾਂ ਇਸ ਖੇਡ ਸਟੇਡੀਅਮ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਨਹੀਂ ਮਿਲ ਰਹੀਆਂ, ਇਹ ਸਹੂਲਤਾਂ ਮੁਕੰਮਲ ਕੀਤੀਆਂ ਜਾਣ। ਪਿੰਡ ਪਿੰਡ ਦੇ ਵਿੱਚ ਇੱਕ ਖੇਡ ਗਰਾਊਂਡ ਬਣਾਈ ਜਾਵੇ ਤਾਂ ਜੋ ਅ, ਬੱਚੇ ਜਿਹੜੇ ਆ ਉਹ ਨਸ਼ਿਆਂ ਦੀ ਲਤ ਤੋਂ, ਨਸ਼ਿਆਂ ਦੀ ਬੁਰਾਈ ਤੋਂ ਦੂਰ ਰਹਿ ਸਕਣ ਅਤੇ ਉਹਨਾਂ ਦਾ ਮਾਨਸਿਕ ਅਤੇ ਸਰੀਰਕ ਵਿਕਾਸ ਜਿਹੜਾ ਉਹ ਨਿਰੰਤਰ ਹੁੰਦਾ ਰਹੇ ਅਤੇ ਉਹ ਇੱਕ ਚੰਗਾ ਸਮਾਜ ਸਿਰਜਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਧੰਨਵਾਦ, ਵੇਖਦੇ ਰਹੋ ਲੋਕ ਚਰਚਾ ਟੀਵੀ।